ਅੱਜ ਬਿੰਦਰ ਨੂੰ ਨੀਂਦ ਆਉਣ ਦਾ ਨਾਮ ਹੀ ਨਹੀਂ ਸੀ ਲੈ ਰਹੀ। ਸਵੇਰੇ ਜਿਸ ਵੇਲੇ ਦਾ ਉਹਨੂੰ ਬਾਵੀ ਦੇ ਗੁਜ਼ਰ ਜਾਣ ਬਾਰੇ ਪਤਾ ਲੱਗਿਆ, ਉਹ ਉਸੇ ਵੇਲੇ ਤੋਂ ਹੀ ਉਦਾਸ ਹੋ ਗਈ ਸੀ। ਉਹਦੀਆਂ ਸੋਚਾਂ ਤੇ ਪੁਰਾਣੀਆਂ ਯਾਦਾਂ ਹਾਵੀ ਹੋ ਗਈਆਂ। ਉਹ ਆਪਣੇ ਆਪ ਨੂੰ ਕੋਸਣ ਲੱਗੀ। ਦਰਅਸਲ ਬਾਵੀ ਉਮਰ ਦੇ ਲਿਹਾਜ਼ ਨਾਲ ਉਸ ਅਵਸਥਾ ਵਿੱਚ ਕਦੋਂ ਦੀ ਪਹੁੰਚੀ ਹੋਈ ਸੀ, ਜਿੱਥੇ ਅਗਲੇ ਪਾਸੇ ਜਾਣ ਦੀ ਕਿਸੇ ਪਲ ਵੀ ਤਿਆਰੀ ਸੀ। ਨਾਲੇ ਜਿਹੜੀ ਜ਼ਿੰਦਗੀ ਉਹ ਕਈ ਸਾਲਾਂ ਤੋਂ ਜੀ ਰਹੀ ਸੀ, ਉਹਨੂੰ ਜੀਣਾ ਨਹੀਂ, ਘੜੀਸਣਾ ਕਿਹਾ ਜਾ ਸਕਦਾ। ਲੰਮੇ ਸਮੇਂ ਤੋਂ ਬਿਮਾਰ ਪਈ ਦਾ ਕੁਰਬ ਰੁਲ ਗਿਆ ਸੀ। ਵਰਿਆਂ ਤੋਂ ਹੀ ਉਹ ਕਿਹੜਾ ਜਿਉਂਦਿਆਂ ਵਿੱਚ ਸੀ। ਝੋਰਿਆਂ ਦੀ ਮਾਰੀ ਦੇਹ ਨੂੰ ਕਦੋਂ ਦੀ ਤੋਂ ਖਿੱਚ ਰਹੀ ਸੀ। ਹੌਕਿਆਂ ਦੇ ਸੇਕ ਨੇ ਅੰਦਰੇ ਉਸ ਨੂੰ ਭੁੱਬਲ ਕੀਤਾ ਪਿਆ ਸੀ। ਸਿਰਫ ਉਹਦੀ ਨਬਜ਼ ਹੀ ਚੱਲ ਰਹੀ ਸੀ। ਇਸੇ ਕਰਕੇ ਬਿੰਦਰ ਨੂੰ ਉਹਦੇ ਦੁਨੀਆ ਤੋਂ ਚਲੇ ਜਾਣ ਬਾਰੇ ਇੰਨਾ ਅਫਸੋਸ ਨਹੀਂ ਸੀ ਹੋਇਆ, ਜਿੰਨਾ ਉਹਨੂੰ ਆਪਣੇ ਕਿੱਤੇ ਉੱਪਰ ਰਹਿ ਰਹਿ ਕੇ ਪਛਤਾਵਾ ਹੋ ਰਿਹਾ ਸੀ। ਉਹਦੀ ਸੋਚ ਪਿੱਛੇ ਮੁੜ ਪਈ। ਬਾਵੀ ਤੇ ਸਾਧੂ ਦੇ ਛੇ ਬੱਚੇ ਸਨ, ਦੋ ਮੁੰਡੇ, ਚਾਰ ਕੁੜੀਆਂ। ਉੱਪਰੋਂ ਥਲੀ ਪਹਿਲਾਂ ਚਾਰ ਕੁੜੀਆਂ ਤੇ ਫਿਰ ਦੋ ਪੁੱਤਾਂ ਨੇ ਜਨਮ ਲਿਆ। ਜਿਹੜੇ ਜਿਹੜੇ ਦਿਨ ਨਿਆਣੇ ਪੈਦਾ ਹੁੰਦੇ ਰਹੇ, ਬਾਵੀ ਉਵੇਂ ਹੀ ਉਹਨਾਂ ਦੇ ਨਾਮ ਰੱਖੀ ਗਈ। ਵੱਡੀਆਂ ਦੋਵੇਂ ਕੁੜੀਆਂ ਮੰਗਲੀ ਤੇ ਵੀਰੋ, ਛੋਟੀਆਂ ਬੁੱਧੋ ਤੇ ਸੋਮੀ, ਤੇ ਮੁੰਡਿਆਂ ਦੇ ਨਾਮ ਵੀ ਉਸਨੇ ਦਿਨਾਂ ਦੇ ਹਿਸਾਬ ਸਿਰ ਰੱਖੇ। ਵੱਡਾ ਆਤੂ ਯਾਨੀ ਕਿ ਐਤਵਾਰ ਨੂੰ ਜੰਮਿਆ ਤੇ ਛੋਟਾ ਵੀਰੂ ਵੀਰਵਾਰ ਨੂੰ। ਸਾਰੇ ਦੇ ਸਾਰੇ ਵਿਆਹੇ ਹੋਏ, ਪਰ ਵੱਡੇ ਆਤੂ ਦੇ ਵਿਆਹ ਨੇ ਤਾਂ ਉਹਨੂੰ ਝੋਰਾ ਹੀ ਲਾਤਾ ਸੀ। ਸਾਧੂ ਉਹਦੇ ਘਰ ਵਾਲਾ ਸੱਚਮੁੱਚ ਸਾਧੂ ਸੁਭਾਅ ਦਾ ਤੇ ਨੇਕ ਇਨਸਾਨ ਸੀ ਉਹ। ਤੇ ਬਾਵੀ ਵੀ ਬਾਬੇ ਸੁਭਾਅ ਦੀ ਮਾਲਕ ਬੜੀ ਸਾਊ ਔਰਤ ਸੀ। ਸਾਧੂ ਨੇ ਪਿੰਡ 'ਚ ਨਿੱਕੀ ਜਿਹੀ ਹਲਵਾਈ ਦੀ ਹੱਟੀ ਪਾ ਰੱਖੀ ਸੀ। ਬਾਵੀ ਉਹਦੇ ਨਾਲ ਕੰਮ 'ਚ ਹੱਥ ਪੜੱਤੀ ਕਰਵਾਉਂਦੀ। ਦੋਵੇਂ ਜੀ ਹੱਡ ਭੰਨਵੀਂ ਮਿਹਨਤ ਕਰਦੇ, ਜਿਹਦੇ ਨਾਲ ਪਰਿਵਾਰ ਦਾ ਖੁੱਲ੍ਹਾ ਨਿਰਵਾਹ ਹੁੰਦਾ ਰਿਹਾ। ਆਤੂ ਬਾਵੀ ਦਾ ਵੱਡਾ ਪੁੱਤ ਸੀ। ਚਾਰ ਧੀਆਂ ਪਿੱਛੋਂ ਪੈਦਾ ਹੋਣ ਕਰਕੇ ਬਾਵੀ ਨੇ ਬਹੁਤਾ ਹੀ ਲਾਡਲਾ ਰੱਖਿਆ ਹੋਇਆ ਸੀ ਉਹਨੂੰ। ਉਹਦੇ ਸੰਗਣ ਮੰਗਣ ਕਰਦੀ ਬਾਵੀ ਨੇ ਧੀਆਂ ਨੂੰ ਤਾਂ ਜਿਵੇਂ ਵਿਸਾਰ ਹੀ ਦਿੱਤਾ ਸੀ। ਧੀਆਂ ਤਾਂ ਜਿਵੇਂ ਰੁਲ ਖੁਲ ਕੇ ਹੀ ਪਲ ਗਈਆਂ ਸੀ ਤੇ ਮਾੜਾ ਮੋਟਾ ਠਈਆ ਠੱਪਾ ਕਰਕੇ ਔਖਿਆਂ ਸੌਖਿਆਂ ਬੂਹਿਓਂ ਉਠਾ ਵੀ ਦਿੱਤੀਆਂ ਸੀ। ਪੰਦਰਵੇਂ ਤੋਂ ਬਾਵੀ ਨੇ ਕਿਸੇ ਨੂੰ ਵੀ ਟੱਪਣ ਨਹੀਂ ਸੀ ਦਿੱਤਾ। ਉਹ ਸਗੋਂ ਬੜੀ ਲਾਪਰਵਾਹੀ ਜਿਹੀ ਨਾਲ ਕਿਹਾ ਕਰਦੀ, ਕੁੜੀਆਂ ਤਾਂ ਟਾਈਮ ਸਿਰ ਆਪਣੇ ਘਰੇ ਜਾਣ, ਇਹ ਆਪਣੇ ਘਰੇ ਹੀ ਚੰਗੀਆਂ ਨੇ। ਉਹਦੀ ਇਸ ਸੋਚ ਨਾਲ ਸਹਿਮਤੀ ਪ੍ਰਗਟਾਉਂਦਿਆਂ ਮੁਹੱਲੇ ਦੀਆਂ ਔਰਤਾਂ ਉਹਨੂੰ ਸੁੰਗੜ ਸਿਆਣੀ ਔਰਤ ਮੰਨਦੀਆਂ ਸਨ। ਬਾਵੀ ਨੇ ਆਤੂ ਦਾ ਵਿਆਹ ਜਦੋਂ ਬੜੇ ਹੀ ਚਾਵਾਂ ਮਲਾਰਾਂ ਨਾਲ ਕੀਤਾ ਤਾਂ ਉਹਦੀ ਧਰਤੀ ਤੇ ਅੱਡੀ ਨਹੀਂ ਸੀ ਲੱਗ ਰਹੀ।
ਪਾਲੀ, ਉਹਦੀ ਨੂੰਹ, ਸੋਹਣੇ ਗੁੰਦਵੇਂ ਸਰੀਰ ਦੀ ਮਾਲਕ ਬੜੀ ਫੱਬਦੀ ਸੀ। ਵਿਆਹ ਵੇਲੇ ਬਾਵੀ ਦੀ ਕਿਸੇ ਸ਼ਰੀਕਣੀ ਨੇ ਜਦ ਟਕੋਰ ਜਿਹੀ ਮਾਰੀ ਤਾਂ ਫ਼ਖਰ ਮਹਿਸੂਸ ਕਰਦਿਆਂ ਠੋਕ ਕੇ ਜਵਾਬ ਦਿੰਦੀ ਬਾਵੀ ਨੇ ਕਿਹਾ ਸੀ, ਮਾਣ ਕਿਉਂ ਨਾ ਕਰਾਂ, ਸੁੱਖ ਨਾਲ ਕੋਠੀ ਜਿੱਡੀ ਨੂੰਹ ਵਿਆਹ ਕੇ ਲਿਆਈ ਆਂ ਮੈਂ, ਕੋਈ ਐਵੇਂ ਕਿਵੇਂ ਨਹੀਂ। ਆਹੋ, ਸੱਚਮੁੱਚ ਹੀ ਪਾਲੀ ਦਾ ਸੁਹੱਪਣ ਉਦੋਂ ਸਿਖਰਾਂ ਤੇ ਸੀ। ਉਹ ਰੱਜ ਕੇ ਸੋਹਣੀ, ਕਿਸੇ ਪਰੀ ਤੋਂ ਘੱਟ ਨਹੀਂ ਸੀ ਜਾਪਦੀ। ਜੋ ਵੀ ਦੇਖਦਾ ਉਹਦੀ ਸਿਫਤ ਕਰੇ ਬਿਨਾਂ ਨਹੀਂ ਸੀ ਰਹਿ ਸਕਦਾ। ਉਹਦਾ ਰੰਗ ਭਾਵੇਂ ਸਾਂਵਲਾ ਸੀ, ਪਰ ਗੁੰਦਵੇਂ ਸਰੀਰ ਦੀ ਚੜ੍ਹਤ ਬਹੁਤ ਸੀ। ਮੋਟੀਆਂ-ਮੋਟੀਆਂ ਹਿਰਨੀ ਵਰਗੀਆਂ ਅੱਖਾਂ, ਲੱਗਦਾ ਸੀ ਜਿਵੇਂ ਉੱਪਰ ਵਾਲੇ ਨੇ ਉਹਨੂੰ ਤਿੱਖੇ ਤਰਾਸ਼ੇ ਹੋਏ ਨੈਣ ਨਕਸ਼ਾਂ ਨਾਲ ਮਾਂਜ ਸਵਾਰ ਕੇ ਧਰਤੀ ਤੇ ਭੇਜਿਆ ਹੋਵੇ। ਬਾਵੀ ਦਾ ਆਤੂ ਰੰਗ ਰੂਪ ਪੱਖੋਂ ਤਾਂ ਇਹੋ ਜਿਹਾ ਹੀ ਸੀ, ਅਕਲੋਂ ਵੀ ਕੋਝਾ ਜਿਹਾ ਹੀ ਸੀ। ਆਤੂ ਦੇ ਕੱਬੇ ਸੁਭਾਅ ਦੀ ਚਿੰਤਾ ਬਾਵੀ ਤੇ ਉਹਦੇ ਘਰ ਵਾਲੇ ਨੂੰ ਵੱਢ-ਵੱਢ ਖਾਂਦੀ। ਸਰੀਰ ਦਾ ਨਿੱਘਰ ਸੀ ਉਹ, ਪਰ ਅਕਲ ਦੀ ਘਾਟ। ਸਾਊ ਮਾਂ-ਬਾਪ ਦੀ ਕੁੱਖੋਂ ਜਨਮ ਲੈ ਕੇ ਵੀ ਆਤੂ ਨੇ ਮਾੜੀਆਂ ਆਦਤਾਂ ਅਪਣਾ ਲਈਆਂ ਸੀ। ਸ਼ਾਇਦ ਬਹੁਤੇ ਲਾਡ ਪਿਆਰ ਦਾ ਨਤੀਜਾ ਹੀ ਹੋਵੇ ਇਹ। ਬਚਪਨ 'ਚ ਬਾਵੀ ਤੇ ਸਾਧੂ ਦਾ ਧੱਕਿਆ ਆਤੂ ਘਰੋਂ ਤਾਂ ਸਕੂਲ ਚਲਿਆ ਜਾਂਦਾ, ਪਰ ਪਹੁੰਚਦਾ ਘੱਟ ਹੀ ਸੀ। ਫਿਰ ਵੀ ਕਰ ਕਰਾ ਕੇ ਉਹ ਤਿੰਨ ਜਮਾਤਾਂ ਪੜ੍ਹ ਗਿਆ। ਵੱਡਾ ਹੋ ਕੇ ਕੰਮ ਕਾਰ ਨੂੰ ਉਹ ਰਤਾ ਹੱਥ ਨਾ ਲਾਉਂਦਾ। ਸਾਰਾ ਦਿਨ ਵਿਹਲਾ ਬੈਠਾ ਰਹਿੰਦਾ। ਗੱਭਰੂ ਉਮਰ 'ਚ ਮਾਂ-ਪਿਓ ਦੀ ਕਮਾਈ ਤੇ ਪਲਦਾ ਉਹ ਆਲਸੀ ਬਣ ਗਿਆ ਸੀ। ਵਿਹਲੜਪੁਣੇ ਨੇ ਉਹਨੂੰ ਨਿਰਦਈ ਕਿਸਮ ਦਾ ਇਨਸਾਨ ਬਣਾ ਦਿੱਤਾ ਸੀ। ਕੁਝ ਕਹਿਣ ਤੇ ਮਾਂ-ਪਿਓ ਦੀ ਵੀ ਲਾਹ-ਪਾ ਕਰ ਦਿੰਦਾ। ਦੋਵਾਂ ਪੁੱਤਾਂ ਹੱਥੋਂ ਦੁਖੀ ਸੀ ਉਹ, ਪਰ ਕਰ ਕੁਝ ਨਹੀਂ ਸੀ ਸਕਦੇ। ਘਰੇ ਬੈਠੇ ਘਾੜਤਾਂ ਘੜਦੇ ਕਿ ਵਿਆਹ ਹੋ ਜੇ, ਸ਼ਾਇਦ ਜ਼ਿੰਮੇਵਾਰੀ ਸਿਰ ਤੇ ਪੈਣ ਤੇ ਮੁੰਡਾ ਸੁਧਰ ਹੀ ਜਾਵੇ। ਬਾਵੀ ਨੇ ਆਤੂ ਦੇ ਰਿਸ਼ਤੇ ਬਾਰੇ ਸੋਚਣਾ ਸ਼ੁਰੂ ਕਰ ਦਿੱਤਾ। ਪਾਲੀ ਤਿੰਨ ਭੈਣ ਭਰਾਵਾਂ ਤੋਂ ਸਭ ਤੋਂ ਵੱਡੀ ਸੀ। ਛੋਟੀ ਹੁੰਦੀ ਦੀ ਮਾਂ ਮਰ ਗਈ ਸੀ। ਇਸ ਤੋਂ ਛੋਟੇ ਦੋਵੇਂ ਭਰਾ ਦੂਜੀ ਮਾਂ ਤੋਂ ਸਨ। ਪਾਲੀ ਦੋ ਸਾਲ ਦੀ ਸੀ ਜਦੋਂ ਉਹਦੀ ਮਾਂ ਗੁਜ਼ਰ ਗਈ। ਬਾਪ ਨੇ ਦੂਜਾ ਵਿਆਹ ਕਰਵਾ ਲਿਆ। ਉਹਦੇ ਪਿੰਡ ਵਿੱਚ ਦਸਵੀਂ ਤੱਕ ਦਾ ਸਕੂਲ ਸੀ। ਦਸਵੀਂ ਪਾਸ ਕਰਾ ਕੇ ਮਾਂ-ਬਾਪ ਨੇ ਆਪਣੀ ਜ਼ਿੰਮੇਵਾਰੀ ਤੋਂ ਸੁਰਖਰੂ ਹੋਣ ਲਈ ਮੁੰਡੇ ਦੀ ਭਾਲ ਸ਼ੁਰੂ ਕਰ ਦਿੱਤੀ। ਉਧਰ ਬਾਵੀ ਨੇ ਸ਼ਰੀਕੇ 'ਚ ਆਂਢ-ਗੁਆਂਢ ਦੇ ਕੰਨਾਂ ਵਿੱਚ ਦੀ ਕੱਢਿਆ ਹੋਇਆ ਸੀ ਕਿ ਜਿਹੜਾ ਮੇਰੇ ਆਤੂ ਨੂੰ ਸਾਕ ਕਰਾਊ, ਉਹਨੂੰ ਮੈਂ ਮੁੰਦੀ ਪੱਕੀ ਪਾਊਂ। ਆਤੂ ਦੇ ਸਕਿਆਂ 'ਚੋਂ ਲੱਗਦੇ ਚਾਚੇ ਨੱਥੂ ਨੂੰ ਤਾਂ ਮੁੰਦਰੀ ਦੇ ਲਾਲਚ ਨੇ ਐਸਾ ਗੇੜ ਪਾਇਆ ਕਿ ਉਹਨੇ ਅਗਲੇ ਦਿਨ ਸਾਝਰੇ ਹੀ ਫੱਤੋਵਾਲ ਨੂੰ ਚਾਲੇ ਪਾ ਤੇ। ਉਹ ਤੇਜਾ ਸਿੰਘ ਨੂੰ ਗੱਲੀਂ ਬਾਤੀਂ ਉਹਦੀ ਧੀ ਦੇ ਰਿਸ਼ਤੇ ਵਾਸਤੇ ਤਿਆਰ ਕਰਨ ਲੱਗ ਪਿਆ। ਸੁਣਾ ਬਈ ਨੱਥਾ ਸਿਆਂ, ਅੱਜ ਸਵੇਰੇ ਸਵੇਰੇ ਦਰਸ਼ਨ ਦੇ ਦਿੱਤੇ ਸਰਕਾਰਾਂ ਨੇ, ਖੈਰ ਤਾਂ ਹੈ? ਨੱਥੂ ਨੂੰ ਆਉਂਦਿਆਂ ਵੇਖ ਕੇ ਤੇਜਾ ਸਿੰਘ ਨੇ ਥੋੜ੍ਹੇ ਜਿਹੇ ਅਚੰਭੇ ਨਾਲ ਪੁੱਛਿਆ। ਬਸ ਜੀ, ਮਿਹਰਾਂ ਨੇ ਉੱਪਰ ਵਾਲੇ ਦੀਆਂ। ਤੇਜਾ ਸਿਆਂ, ਆਪਣੀ ਕਾਕੀ ਦੇ ਰਿਸ਼ਤੇ ਲਈ ਪੁੱਛਣ ਆਇਆ ਮੈਂ ਤਾਂ, ਜੇ ਸਲਾਹ ਹੋਵੇ ਤਾਂ। ਨੱਥੂ ਨੇ ਬਹੁਤੀ ਭੂਮਿਕਾ ਬੰਨ੍ਹਣ ਤੋਂ ਬਿਨਾਂ ਹੀ ਕਾਹਲੀ ਨਾਲ ਆਪਣੇ ਆਉਣ ਦਾ ਮਕਸਦ ਆਉਂਦਿਆਂ ਹੀ ਉਹਨੂੰ ਦੱਸ ਦਿੱਤਾ। ਸਲਾਹ ਨੂੰ ਤਾਂ ਸਲਾਹ ਹੀ ਆ, ਪਰ ਕੋਈ ਚੱਜ ਦਾ ਮੁੰਡਾ ਹੋਵੇ ਤਾਂ ਹੀ ਆ। ਹੈ ਕੋਈ ਤੇਰੀ ਨਿਗਾਹ ਵਿੱਚ? ਤੇਜੂ ਨੇ ਹਾਮੀ ਭਰਦਿਆਂ ਨਾਲ ਹੀ ਪੁੱਛ ਲਿਆ। ਇਸ ਗੱਲ ਦਾ ਖਿਆਲ ਰੱਖੀਂ ਨੱਥਿਆ, ਕੁੜੀ ਬਿਨਾਂ ਮਾਂ ਦੇ ਪਲੀ ਹੋਈ ਆ ਮੇਰੀ ਧੀ। ਤੇਥੋਂ ਕਿਹੜਾ ਕੋਈ ਲਕੋ ਆ? ਕੋਈ ਧੋਖਾ ਨਾ ਹੋਵੇ? ਪਾਲੀ ਦੇ ਬਾਪ ਤੇਜਾ ਸਿੰਘ ਨੇ ਤਰਲੇ ਭਰਿਆ ਸਵਾਲ ਕੀਤਾ। ਕੋਈ ਲਾਂਭੇ ਵਾਲੀ ਗੱਲ ਨਹੀਂ ਭਰਾਵਾ, ਪਾਲੀ ਮੇਰੀ ਵੀ ਧੀਆਂ ਵਰਗੀ ਆ। ਮਖਾਂ ਤਬਾਰ ਵੀ ਕੋਈ ਚੀਜ਼ ਹੁੰਦੀ ਆ। ਨੱਥੂ ਨੂੰ ਗੱਲ ਰਾਸ ਆ ਰਹੀ ਲੱਗੀ। ਬਾਰਾਂ ਜਮਾਤਾਂ ਪਾਸ ਆ ਮੁੰਡਾ, ਹੁਣ ਫੌਜੀ ਛੁੱਟੀ ਆਇਆ ਤੇਜਾ ਸਿਆਂ, ਹੋਰ ਤੈਨੂੰ ਕੀ ਚਾਹੀਦਾ? ਉਹਨੇ ਇੱਕ ਝੂਠ ਹੋਰ ਉੱਪਰ ਦੀ ਸੁੱਟਿਆ। ਨੱਥੂ ਨੂੰ ਲੱਗਿਆ ਕਿ ਉਹਨੇ ਤੇਜਾ ਸਿੰਘ ਦੇ ਦਿਮਾਗ 'ਚ ਆਪਣੀ ਤਰਫੋਂ ਪੂਰੀ ਤਸੱਲੀ ਭਰਤੀ ਤੇ ਹੁਣ ਰਿਸ਼ਤਾ ਹੱਥੋਂ ਕਿਧਰੇ ਨਹੀਂ ਜਾਂਦਾ। ਕੁੜੀ ਵਾਲਿਆਂ ਦੇ ਅੱਗੇ ਝੂਠ ਦੇ ਢੇਰ ਲਾ ਕੇ ਆਪਣੀ ਮੁੰਦਰੀ ਹਰੀ ਕਰ ਲਈ ਸੀ ਉਹਨੇ। ਪਾਲੀ ਦਸ ਜਮਾਤਾਂ ਪਾਸ ਤੇ ਉਸ ਵੇਲੇ ਉਹਦੇ ਲੋਹੜੇ ਦਾ ਰੰਗ ਰੂਪ। ਉਹਦੀ ਰਾਏ ਪੁੱਛੇ ਬਗੈਰ ਨੱਥੂ ਚਾਚੇ ਦੀ ਮਿਹਰਬਾਨੀ ਨਾਲ ਉਹ ਅਨਪੜ੍ਹ ਆਤੂ ਨਾਲ ਵਿਆਹ ਦਿੱਤੀ ਗਈ। ਨਣਾਨਾਂ ਤਾਂ ਪਾਲੀ ਦੀਆਂ ਉਹਦੇ ਵਿਆਹ ਤੋਂ ਪਹਿਲਾਂ ਹੀ ਵਿਆਹੀਆਂ ਹੋਈਆਂ ਸੀ ਤੇ ਆਪਣੇ ਘਰੋਂ ਘਰੀਂ ਵਸਦੀਆਂ ਸੀ। ਛੋਟਾ ਦਿਓਰ ਸ਼ਹਿਰ 'ਚ ਕਿਸੇ ਮਿੱਲ 'ਚ ਕੰਮ ਕਰਦਾ, ਉੱਥੇ ਹੀ ਰਹਿੰਦਾ ਸੀ। ਘਰ ਵਿੱਚ ਦੋਵੇਂ ਜੀਅ, ਉਹ ਤੇ ਸੱਸ ਸਹੁਰਾ। ਬਾਵੀ ਨੇ ਵੀ ਨੂੰਹ ਦੇ ਰੱਜ ਕੇ ਚਾਅ ਮਲ੍ਹਾਰ ਕੀਤੇ ਸੀ। ਉਹਦਾ ਪੈਰ ਭੁੰਜੇ ਨਹੀਂ ਸੀ ਲੱਗਣ ਦਿੰਦੀ, ਉਹਦੇ ਵਾਰੇ-ਵਾਰੇ ਜਾਂਦੀ। ਸੱਚਮੁੱਚ ਆਪਣੀਆਂ ਸੁੱਖਾਂ ਲੱਦੀ ਨੂੰਹ ਨੂੰ ਧੀਆਂ ਤੋਂ ਵੱਧ ਪਿਆਰ ਕਰਦੀ ਸੀ ਉਹ। ਪਾਲੀ ਵੀ ਸੱਸ ਸਹੁਰੇ ਤੇ ਨਣਦ ਨਣਦੋਈਆਂ ਦਾ ਪੂਰਾ ਆਦਰ ਮਾਣ ਕਰਦੀ। ਥੋੜ੍ਹੇ ਦਿਨ ਪਾਲੀ ਦੇ ਝਾਈਂ-ਝਾਈਂ ਲੰਘ ਗਏ। ਉਹਨੇ ਘਰ 'ਚ ਕਿਸੇ ਨੂੰ ਕੁਝ ਨਾ ਪੁੱਛਿਆ, ਪਰ ਉਹਨੂੰ ਆਤੂ ਦੀਆਂ ਆਦਤਾਂ ਅਜੀਬ ਜਿਹੀਆਂ ਲੱਗਣ ਲੱਗ ਪਈਆਂ। ਉਹਦੀ ਸ਼ੱਕੀ ਨਿਗਾਹ ਸੋਚਾਂ ਦੀ ਝੜੀ ਲੱਗਣ ਲੱਗੀ। ਉਹਦੇ ਸੁਪਨੇ ਧੁੰਦਲੇ ਜਿਹੇ ਹੋਣ ਲੱਗ ਪਏ। ਉਹਦੇ ਸੁਪਨਿਆਂ ਦਾ ਰਾਜਕੁਮਾਰ ਉਹਨੂੰ ਭਿਖਾਰੀ ਜਿਹਾ ਲੱਗਣ ਲੱਗ ਪਿਆ। ਪਾਲੀ ਨੂੰ ਉਹਦੇ ਮੂੰਹ 'ਚੋਂ ਬਾਸ ਆਉਂਦੀ, ਜਿਹਦਾ ਨਾ ਮੂੰਹ ਮੱਥਾ ਹੀ ਸੋਹਣਾ ਸੀ ਤੇ ਨਾ ਹੀ ਅਕਲ ਵਰਗੀ ਕੋਈ ਚੀਜ਼ ਉਹਦੇ ਪੱਲੇ ਸੀ। ਸਿਰਫ ਆਪਣੀਆਂ ਭਾਵਨਾਵਾਂ ਬਾਰੇ ਹੀ ਸੁਚੇਤ ਸੀ ਉਹ, ਯਾਨੀ ਪੂਰਾ ਸੁਆਰਥੀ, ਬਿਲਕੁਲ ਗਵਾਰ ਤੇ ਅਮਲੀਆਂ ਵਰਗੇ ਦਿੱਖ।
ਉਹਨੂੰ ਲੱਗਾ ਕਿ ਕੰਮਕਾਰ ਕਰਨ ਵਾਲੇ ਇਹਦੇ ਲੱਛਣ ਹੈ ਤਾਂ ਹੈ ਨਹੀਂ। ਆਪਣਾ ਉਹ ਡੁੱਲ-ਡੁੱਲ ਪੈਂਦਾ ਹੁਸਨ ਉਹਨੂੰ ਸਕੂਲ 'ਚ ਸਹੇਲੀਆਂ ਦੀਆਂ ਕੀਤੀਆਂ ਮਸ਼ਕਰੀਆਂ ਚੇਤੇ ਆਉਂਦੀਆਂ। ਨੀ ਤੈਨੂੰ ਵਿਆਹ ਕੇ ਲੈ ਜਾਣ ਵਾਲਾ ਤੇਰਾ ਗੋਡਾ ਨਹੀਂ ਛੱਡਦਾ। ਪਰ ਇੱਥੇ ਤਾਂ ਕੁਝ ਹੋਰ ਹੀ ਸੀ। ਉਹਦੀਆਂ ਅੱਖਾਂ 'ਚ ਤੈਰਦੇ ਸੁਪਨੇ ਹੁਣ ਅੱਖਾਂ ਵਿੱਚ ਡੁੱਬਣ ਲੱਗ ਪਏ। ਪਿਆਰ ਭਰੀਆਂ ਹਵਾਵਾਂ ਉਹਦੀ ਜ਼ਿੰਦਗੀ 'ਚ ਵਗਣਗੀਆਂ, ਉਹਨੂੰ ਇਸ ਸੱਚ ਦਾ ਝੌਲਾ ਪੈਣ ਲੱਗਿਆ। ਆਤੂ ਦੇ ਵਿਹਲੜ ਹੋਣ ਬਾਰੇ ਉਹਨੂੰ ਸ਼ੱਕ ਹੋਣ ਲੱਗਿਆ। ਉਹਦੇ ਤੌਰ ਤਰੀਕੇ ਪਾਲੀ ਨੂੰ ਅਜੀਬ ਜਿਹੇ ਲੱਗਣ ਲੱਗੇ। ਉਹ ਮਨ ਹੀ ਮਨ ਸੋਚਦੀ ਕਿ ਉਹਦੇ ਪਤੀ ਨੇ ਆਪਣੀ ਫੌਜ ਦੀ ਨੌਕਰੀ ਬਾਰੇ ਉਹਦੇ ਨਾਲ ਕਦੇ ਵੀ ਕੋਈ ਗੱਲ ਸਾਂਝੀ ਨਹੀਂ ਕੀਤੀ, ਕਦੇ ਵੀ ਜ਼ਿਕਰ ਨਹੀਂ ਕੀਤਾ। ਇੱਕ ਅੱਧ ਵਾਰ ਉਹਨੇ ਗੱਲੀਂ ਬਾਤੀਂ ਪੁੱਛਣ ਦਾ ਯਤਨ ਵੀ ਕੀਤਾ, ਪਰ ਆਤੂ ਦੀਆਂ ਆਵਾਗਵਣ ਜਿਹੀਆਂ ਗੱਲਾਂ ਨੇ ਪਾਲੀ ਨੂੰ ਹੋਰ ਹੋਰ ਲੜ ਪੱਲਾ ਨਾ ਫੜਾਇਆ। ਉਹਦਾ ਸ਼ੱਕ ਸਗੋਂ ਹੋਰ ਗਾੜ੍ਹਾ ਹੋਣ ਲੱਗ ਪਿਆ। ਇੱਕ ਦਿਨ ਉਹਨੇ ਹਿੰਮਤ ਕਰਕੇ ਬਾਵੀ ਨੂੰ ਪੁੱਛ ਲਿਆ, ਮੰਮੀ, ਤੇਰੇ ਪੁੱਤ ਦੀ ਛੁੱਟੀ ਕਿੰਨੀ ਕੁ ਰਹਿ ਗਈ ਭਲਾ? ਨੂੰਹ ਵੱਲੋਂ ਅਚਾਨਕ ਪੁੱਛੇ ਸਵਾਲ ਤੇ ਬਾਵੀ ਦਾ ਰੰਗ ਜਿਹਾ ਉੱਡ ਗਿਆ ਸੀ। ਉਹਨੂੰ ਭਲੀ ਮਾਣਸ ਨੂੰ ਕੀ ਪਤਾ ਕਿ ਨੱਥੂ ਨੇ ਕੀ ਗੰਢ ਧੁੱਪ ਕਰਕੇ ਪਾਲੀ ਦੇ ਬਾਪ ਨੂੰ ਭਰਮਾਇਆ ਸੀ। ਪੁੱਤ, ਆਪਣਾ ਆਤੂ ਤਾਂ ਕੋਈ ਨੌਕਰੀ ਹੀ ਨਹੀਂ ਕਰਦਾ, ਤੈਨੂੰ ਕਿਹਨੇ ਕਿਹਾ? ਬਾਵੀ ਨੇ ਸਹਿ ਸੁਭਾਅ ਨੂੰਹ ਦੇ ਅੱਗੇ ਸੱਚ ਪਰੋਸ ਦਿੱਤਾ ਤੇ ਨਾਲ ਹੀ ਸਵਾਲ ਕਰ ਦਿੱਤਾ ਤੇ ਆਪਣੇ ਵੱਲੋਂ ਹੌਸਲਾ ਦਿੱਤਾ, ਜਿਹੜਾ ਟੁੱਕ ਅਸੀਂ ਖਾਂਦੇ ਆਂ ਤੈਨੂੰ ਵੀ ਜੁੜ ਜੂ, ਤੈਨੂੰ ਭੁੱਖੀ ਨਹੀਂ ਰਹਿਣ ਦਿੰਦੇ ਅਸੀਂ। ਤੂੰ ਮੇਰਾ ਪੁੱਤ ਦਿਲ ਤੇ ਨਾ ਲਾ। ਬਾਵੀ ਜਿਵੇਂ ਸੀ ਸੱਚ ਦਾ ਪੱਲਾ ਛੱਡਣ ਵਾਲੀ ਔਰਤ ਨਹੀਂ ਸੀ, ਪਰ ਨੱਥੂ ਨੇ ਜਿਹੜੀ ਝੂਠ ਦੀ ਪਟਾਰੀ ਪਾਲੀ ਦੇ ਪਿਓ ਦੇ ਅੱਗੇ ਖੋਲ੍ਹੀ ਸੀ, ਉਸ ਤੋਂ ਅਣਜਾਣ ਸੀ। ਆਪਣੇ ਨਾਲ ਹੋਏ ਧੋਖੇ ਬਾਰੇ ਸੋਚ ਕੇ ਪਾਲੀ ਵਾਸਤੇ ਜਿਵੇਂ ਅਸਮਾਨ ਪਟ ਗਿਆ ਹੋਵੇ, ਜ਼ਮੀਨ ਹਿੱਲਣ ਲੱਗ ਗਈ ਹੋਵੇ। ਹੌਲੀ-ਹੌਲੀ ਉਹਨੂੰ ਪਤੀ ਦੇਵ ਦੇ ਨਸ਼ਿਆਂ ਦੇ ਆਦੀ ਹੋਣ ਬਾਰੇ ਵੀ ਤੇ ਚਾਲ ਚੱਲਣਾਂ ਬਾਰੇ ਵੀ ਗਿਆਨ ਹੋ ਗਿਆ, ਜਿਹਦੇ ਬਾਰੇ ਆਤੂ ਦੇ ਮਾਪਿਆਂ ਨੂੰ ਅੱਜ ਤੱਕ ਨਹੀਂ ਸੀ ਪਤਾ। ਪਰ ਜੇ ਪਤਾ ਵੀ ਹੁੰਦਾ, ਉਹਨਾਂ ਭਲੇ ਮਾਣਸਾਂ ਨੇ ਕਰ ਵੀ ਕੀ ਲੈਣਾ ਸੀ। ਅੜਬ ਸੁਭਾਅ ਦਾ ਮਾਲਕ ਆਤੂ ਮਾਂ-ਪਿਓ ਅੱਗੇ ਵੀ ਜਿੱਦ ਪੈਂਦਾ ਸੀ ਤੇ ਫਿਰ ਉਹ ਇੱਕ ਚੁੱਪ ਸੌ ਸੁੱਖ ਦੀ ਨੀਤੀ ਚੱਲਦੇ ਘੜੀਆਂ ਕੱਟੀ ਜਾਂਦੇ। ਪਰ ਪਾਲੀ ਅੱਗੇ ਤਾਂ ਸਾਰੀ ਜ਼ਿੰਦਗੀ ਪਈ ਸੀ। ਆਤੂ ਨੂੰ ਜਰਦਾ ਖਾਂਦਿਆਂ ਉਗਾਲੀ ਜਿਹੀ ਕਰਦੇ ਦੇਖ ਪਾਲੀ ਨੂੰ ਖਿਝ ਖਿਝ ਘੱਟ ਤੇ ਕਚਿਆਣ ਜ਼ਿਆਦਾ ਆਉਂਦੀ। ਉਹਦੇ ਕੋਲ ਹੋਣ ਨੂੰ ਉਹਦਾ ਜੀਅ ਨਹੀਂ ਸੀ ਕਰਦਾ, ਪਰ ਆਤੂ ਸਮਾਜ ਵੱਲੋਂ ਮਿਲੀ ਖੁੱਲ੍ਹ ਨੂੰ ਪੂਰੀ ਤਰ੍ਹਾਂ ਵਰਤਦਾ। ਉਹਦੇ ਜਿਸਮ ਨੂੰ ਜਿਸਮ ਨਹੀਂ, ਖਿਡੌਣਾ ਸਮਝ ਕੇ ਖੇਡਦਾ। ਪਿਆਰ ਦੀ ਰੁੱਤ ਤਾਂ ਪਾਲੀ ਨੇ ਦੇਖੀ ਨਹੀਂ ਸੀ, ਨਾ ਅਹਿਸਾਸ ਨਾ ਜਜ਼ਬਾਤ। ਬਸ ਸਾਵੀਂ ਸੰਝੀ ਜ਼ਿੰਦਗੀ ਜਿਉਣ ਲਈ ਮਜਬੂਰ ਹੋ ਗਈ ਸੀ ਉਹ।
ਉਹਦੀ ਰੂਹ ਕੰਡਿਆਲੀ ਤੋਰ ਦੀ ਲਪੇਟ 'ਚ ਆ ਗਈ ਸੀ। ਉਹਦਾ ਸੰਸਾਰ ਬਦਰੰਗ ਹੋ ਚੁੱਕਿਆ ਸੀ। ਉਹਦੇ ਦਿਲ ਦਾ ਅੰਬਰ ਭੋਰਾ-ਭੋਰਾ ਹੋ ਗਿਆ। ਉਹਦੇ ਇਰਦ-ਗਿਰਦ ਬਸ ਉਹਦੇ ਆਪਣੇ ਹੌਕਿਆਂ ਦੀ ਆਵਾਜ਼ ਰਹਿ ਗਈ ਸੀ। ਸ਼ੁਰੂ-ਸ਼ੁਰੂ ਦੇ ਕੁਝ ਦਿਨ ਜੇਕਰ ਕੋਈ ਪਾਲੀ ਦੇ ਸੋਹਣੇ ਸੁਨੱਖੀ ਹੋਣ ਦਾ ਜ਼ਿਕਰ ਕਰਦਾ ਤਾਂ ਆਤੂ ਮਾਣ ਮਹਿਸੂਸ ਕਰਦਾ, ਪਰ ਹੌਲੀ-ਹੌਲੀ ਉਹਨੂੰ ਪਾਲੀ ਦੇ ਰੂਪ ਦੀ ਤਾਰੀਫ਼ ਚੁੱਭਣ ਲੱਗ ਪਈ। ਬਾਵੀ ਵੀ ਨੂੰਹ ਨੂੰ ਬਣ ਸਵਰ ਕੇ ਰਹਿਣ ਲਈ ਉਤਸ਼ਾਹ ਦਿੰਦੀ ਤਾਂ ਆਤੂ ਨੂੰ ਚੰਗਾ ਨਾ ਲੱਗਦਾ ਤੇ ਉਹ ਮਾਂ ਨਾਲ ਵੀ ਆਨੇ ਬਹਾਨੇ ਖਫਾ ਹੋ ਜਾਂਦਾ। ਪਤਾ ਨਹੀਂ ਉਹਦੇ ਦਿਲ 'ਚ ਕੀ ਭਰਮ ਪਲਣ ਲੱਗ ਪਿਆ ਸੀ ਕਿ ਕਿਹੜੀ ਹੀਨ ਭਾਵਨਾ ਉਹਦੇ ਅੰਦਰ ਜਾਗ ਉੱਠੀ ਸੀ। ਫਿਰ ਇੱਕ ਦਿਨ ਸ਼ਰਾਬ ਨਾਲ ਰੱਜੇ ਆਤੂ ਨੇ ਹੱਦ ਮੁਕਾਤੀ। ਠੰਡੀ ਰੋਟੀ ਦਾ ਬਹਾਨਾ ਬਣਾ ਕੇ ਪਾਲੀ ਨੂੰ ਲੋਹਗੜ੍ਹ ਵਾਂਗ ਕੁੱਟ ਸੁੱਟਿਆ ਉਹਨੇ। ਬਾਵੀ ਨੇ ਪੁੱਤ ਅੱਗੇ ਬਥੇਰੇ ਹੱਥ ਬੰਨੇ, ਵਾਸਤੇ ਪਾਉਂਦਿਆਂ ਧਮਕੀ ਵੀ ਦਿੱਤੀ, ਵੇ ਮੇਰੀ ਫੁੱਲ ਵਰਗੀ ਧੀ ਨੂੰ ਨਾ ਮਾਰ ਵੇ ਪਾਪੀਆ, ਵੇ ਚਲੀ ਜਾਊਗੀ ਤੈਨੂੰ ਛੱਡ ਕੇ, ਕਾਸੇ ਜੋਗਾ ਨਹੀਂ ਰਹੇਂਗਾ ਤੂੰ। ਪਰ ਭੁੰਸਰੇ ਆਤੂ ਉੱਪਰ ਕਿਸੇ ਵੀ ਸਿੱਖਿਆ ਦਾ ਕੋਈ ਅਸਰ ਨਹੀਂ ਸੀ। ਪਾਲੀ ਦੇ ਗੋਰੇ ਰੰਗ ਤੇ ਪਈਆਂ ਲਾਸ਼ਾਂ ਤੇ ਘਰੂਟ ਤਾਂ ਦੂਰੋਂ ਦਿਸਦੇ ਸੀ। ਕੁਝ ਦਿਨ ਪਾ ਕੇ ਠੀਕ ਵੀ ਹੋ ਗਏ, ਪਰ ਉਹਦੇ ਦਿਲ ਤੇ ਪਈਆਂ ਕਾਲੀਆਂ ਰਾਤਾਂ ਦਾ ਇਲਾਜ ਕਿਸੇ ਕੋਲ ਵੀ ਨਹੀਂ ਸੀ। ਬਾਵੀ ਉਹਦੇ ਮੱਲਮ ਲਾਉਂਦੀ, ਆਪਣੇ ਪੁੱਤ ਨੂੰ ਬੁਰਾ ਭਲਾ ਕਹਿੰਦੀ। ਉਸ ਤੋਂ ਪਾਲੀ ਦਾ ਦੁੱਖ ਜਰਿਆ ਨਹੀਂ ਸੀ ਜਾਂਦਾ। ਨੂੰਹ ਦੇ ਦੁੱਖ ਵਿੱਚ ਉਹਦਾ ਮਨ ਦੁਖੀ ਰਹਿੰਦਾ, ਪਰ ਉਹ ਸਿਵਾਏ ਹਮਦਰਦੀ ਦੇ ਉਹਦੇ ਕੋਲ ਕੋਈ ਚਾਰਾ ਨਹੀਂ ਸੀ। ਚਾਚੀ ਪਰਸੀਨੀ ਹੋਰੀ ਤੇ ਆਤੂ ਦੀਆਂ ਭੈਣਾਂ ਵੀ ਕਈ ਵਾਰ ਉਹਨੂੰ ਗੱਲੀ ਬਾਤੀ ਸਮਝਾ ਚੁੱਕੀਆਂ ਸੀ ਕਿ ਤੈਨੂੰ ਤੇਰੀ ਔਕਾਤ ਤੋਂ ਵੱਧ ਸੋਹਣੀ ਤੇ ਸਚਿਆਰੀ ਪੜ੍ਹੀ ਲਿਖੀ ਵਹੁਟੀ ਮਿਲੀ ਆ, ਤੂੰ ਇਹਦੀ ਕਦਰ ਕਰਨੀ ਸਿੱਖ। ਪਰ ਉਸ ਤੇ ਤਾਂ ਕੋਈ ਅਸਰ ਹੀ ਨਹੀਂ ਸੀ। ਉਹਦੀ ਸਮਝ ਦੇ ਅਰਥ ਜਨਾਨੀ ਪੈਰ ਦੀ ਜੁੱਤੀ ਤੇ ਮਰਦ ਸਿਰ ਦਾ ਤਾਜ ਹੁੰਦਾ, ਇੱਥੇ ਤੱਕ ਹੀ ਸੀਮਤ ਸੀ। ਬਾਵੀ ਦੇ ਘਰੇ ਮਾਰ ਕੁਟਾਈ ਵਾਲਾ ਕਿੱਸਾ ਹੁਣ ਆਮ ਹੋ ਗਿਆ। ਥੋੜ੍ਹੇ ਦਿਨਾਂ ਬਾਅਦ ਆਨੇ ਬਹਾਨੇ ਪਾਲੀ ਦੇ ਪਾਸੇ ਸੇਕੇ ਜਾਂਦੇ। ਨਿੱਤ ਮਿਲਦੀਆਂ ਗੰਦੀਆਂ ਗਾਲਾਂ ਉਹਦੀ ਰੂਹ ਪਚ ਜਾਂਦੀਆਂ। ਦਿਨਾਂ ਵਿੱਚ ਹੀ ਸੰਘਣੇ ਦੁੱਖ ਨਾਲ ਉਹਦੀਆਂ ਸਦਰਾਂ ਦੇ ਚੀਥੜੇ ਉੱਡ ਗਏ। ਉਹਦੀ ਅੰਤਰ ਆਤਮਾ ਨੂੰ ਤੜਫਾਉਂਦੇ ਹੋਏ ਹੌਕੇ ਉਹਨੂੰ ਰਾਤ ਭਰ ਸੌਣ ਨਹੀਂ ਸੀ ਦਿੰਦੇ। ਪੀੜ ਦੀਆਂ ਭਾਫਾਂ ਉਹਦੇ ਮਨ 'ਚ ਉੱਠਦੀਆਂ ਰਹਿੰਦੀਆਂ। ਮੰਜੇ ਤੋਂ ਉੱਠਣ ਨੂੰ ਉਹਦਾ ਦਿਲ ਨਹੀਂ ਸੀ ਕਰਦਾ। ਨਿਢਾਲ ਜਿਹੀ ਹੋਈ ਸਾਰਾ ਦਿਨ ਪਈ ਰਹਿੰਦੀ। ਉਹਦੇ ਅੰਦਰ ਡਰ ਨੇ ਨੀਹਾਂ ਪੱਕੀਆਂ ਕਰ ਲਈਆਂ ਸੀ। ਮਨ ਤੇ ਉਦਾਸੀ ਦੇ ਪੱਤਣ ਛਾਏ ਰਹਿੰਦੇ। ਸ਼ਾਮ ਹੁੰਦਿਆਂ ਹੀ ਪਾਲੀ ਦਾ ਕਾਲਜਾ ਬਾਹਰ ਆਉਣ ਲੱਗ ਜਾਂਦਾ। ਅੱਜ ਕੀ ਹੋਊ, ਖਬਰੇ ਅੱਜ ਕੀ ਭਾਣਾ ਵਰਤੂ। ਸਾਉਣ ਦਾ ਮਹੀਨਾ ਸੀ, ਤੀਆਂ ਦੇ ਦਿਨ। ਬਾਵੀ ਦੀ ਵੱਡੀ ਧੀ ਮੰਗਲੀ ਵੀ ਤਿੰਨੇ ਨਿਆਣੇ ਲੈ ਕੇ ਪੇਕੇ ਆਈ ਹੋਈ ਸੀ। ਪਿੰਡ 'ਚ ਮੁੰਡਿਆਂ ਦੇ ਸਕੂਲਾਂ ਵਾਲੇ ਗਰਾਊਂਡ 'ਚ ਐਤਵਾਰ ਨੂੰ ਤੀਆਂ ਲੱਗਦੀਆਂ ਸੀ। ਮੰਗਲੀ ਨੇ ਪਾਲੀ ਨੂੰ ਵੀ ਤਿਆਰ ਕਰ ਲਿਆ। ਭਾਬੀ, ਚੱਲ ਤੀਆਂ ਵੇਖਣ ਚੱਲੀਏ। ਪਾਲੀ ਦਾ ਦਿਲ ਧੜਕਿਆ, ਕਿਉਂਕਿ ਸਾਹ ਲੈਣ ਤੋਂ ਇਲਾਵਾ ਉਹਨੂੰ ਹੋਰ ਕੋਈ ਆਜ਼ਾਦੀ ਹੈ ਹੀ ਨਹੀਂ ਸੀ।
ਸਦਰਾਂ ਨਾਲ ਪਾਲੇ ਸੁਪਨੇ ਤਾਂ ਉਹਦੇ ਕਦੋਂ ਦੇ ਟੁੱਟ ਚੁੱਕੇ ਸੀ। ਉਹਦੇ ਚਾਵਾਂ ਦੀ ਪੀਂਘ ਤਾਂ ਤਹਿਸ ਨਹਿਸ ਹੋ ਚੁੱਕੀ ਸੀ। ਉਹ ਤਿਆਰ ਤਾਂ ਹੋ ਗਈ, ਪਰ ਅੰਦਰੋਂ ਡਰੀ ਜਾ ਰਹੀ ਸੀ। ਸਹਿਮ ਤਾਂ ਉਹਦੇ ਮਨ ਦੇ ਅੰਦਰ ਘਰ ਕਰ ਗਿਆ ਹੋਇਆ ਸੀ। ਮੰਗਲੀ ਦੇ ਉਦਮ ਨਾਲ ਅੰਦਰੋਂ ਟੁੱਟੀ ਹੋਈ ਪਾਲੀ ਨੇ ਆਪਣੇ ਆਪ ਨੂੰ ਇਕੱਠਾ ਕੀਤਾ। ਹਿੰਮਤ ਕਰਕੇ ਉੱਠੀ, ਨਹਾ ਧੋ ਕੇ ਤਿਆਰ ਹੋਈ। ਇੱਕ ਸਦਰ ਨੇ ਉਹਦੇ ਅੰਦਰ ਫਿਰ ਉਸਲਵੱਟਾ ਲਿਆ। ਤੀਲੇ ਵਾਲੀ ਪੰਜਾਬੀ ਜੁੱਤੀ, ਸੋਹਣੀ ਕਢਾਈ ਵਾਲਾ ਜਾਮਣੀ ਸੂਟ ਕੱਢ ਕੇ ਪਾਇਆ। ਸਿਰ ਵਾਹ ਕੇ ਲੰਮੇ ਲੜ ਵਾਲੀ ਕਾਲੀ ਪਰਾਂਦੀ ਵੀ ਪਾਈ। ਸੁਰਖੀ ਪਾਊਡਰ ਲਾ ਕੇ ਤਿਆਰ ਵੀ ਹੋਈ। ਅੱਜ ਅੱਜ ਫਿਰ ਉਹ ਕਿਸੇ ਪਰੀ ਤੋਂ ਘੱਟ ਨਹੀਂ ਸੀ ਲੱਗ ਰਹੀ। ਨਨਾਣ ਭਰਜਾਈ ਤੇ ਹੋਰ ਆਂਢਣਾਂ ਗੁਆਂਢਣਾਂ ਇਕੱਠੀਆਂ ਹੋ ਕੇ ਤੀਆਂ 'ਚ ਜਾ ਪਹੁੰਚੀਆਂ। ਪਿੜ ਵਿੱਚ ਨਵੀਂ ਭਾਬੀ ਨੂੰ ਨੱਚਦੀ ਦੇਖਣ ਵਾਸਤੇ ਕੁੜੀਆਂ ਨੇ ਜਿੱਦ ਕੀਤੀ। ਪਾਲੀ ਨੇ ਗਿੱਧੇ 'ਚ ਵੜਦੇ ਹੀ ਬੋਲੀ ਪਾ ਕੇ ਮਨ ਖੁਸ਼ ਕੀਤਾ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਰਾਈ। ਤੁਰਦੀ ਸੀ ਢਾਕ ਮਰੋੜ ਕੇ, ਮੈਂ ਬੁੱਝੜ ਦੇ ਲੜ ਲਾਈ, ਤੁਰਦੀ ਸੀ ਢਾਕ ਮਰੋੜ ਕੇ। ਫਿਰ ਨਿੱਤ ਸ਼ਰਾਬਾਂ ਪੀ ਕੇ ਲੜਦਾ ਸਿਰ ਚੜ੍ਹ ਕੇ ਵੇ ਤੇਰੇ, ਮੈਂ ਹੋਜੂੰ ਸਾਧਣੀ, ਬਹਿਜੂੰ ਕਿਸੇ ਸਾਧ ਦੇ ਡੇਰੇ। ਜੋਸ਼ ਵਿੱਚ ਆਈ ਬੋਲੀ ਤੇ ਬੋਲੀ ਸੁੱਟਦੀ ਪਾਲੀ ਨੇ ਮਨ ਦੀ ਕੁਝ ਭੜਾਸ ਕੱਢੀ। ਹਾਨਣਾਂ ਨਾਲ ਗੱਲਾਂ ਕਰ ਕਰ ਹੱਸਦੀ ਰਹੀ। ਕੁਝ ਚਿਰ ਲਈ ਤਾਂ ਜਿਵੇਂ ਉਸ ਨੂੰ ਸਭ ਕੁਝ ਭੁੱਲ ਗਿਆ। ਉਹਦਾ ਗਮ ਹਲਕਾ ਹੋ ਗਿਆ। ਅਗਲੇ ਦਿਨ ਮੰਗਲੀ ਤਾਂ ਆਪਣੇ ਸਹੁਰੇ ਵਾਪਸ ਮੁੜ ਗਈ। ਆਤੂ ਦੇ ਕੰਨੀਂ ਕਿਸੇ ਨੇ ਪਾਤਾ ਕਿ ਕੱਲ੍ਹ ਤੀਆਂ 'ਚ ਪਾਲੀ ਨੇ ਨੱਚ-ਨੱਚ ਕੇ ਧਰਤੀ ਹਿਲਾਤੀ। ਬੋਲੀਆਂ ਪਾਉਣ ਵਾਲੀ ਤਾਂ ਹੱਦ ਹੀ ਮੁਕਾ ਦਿੱਤੀ। ਆਤੂ ਦੇ ਤਾਂ ਇਹ ਗੱਲ ਕਾਲਜੇ ਤੇ ਲੜ ਗਈ। ਨਸ਼ੇ 'ਚ ਧੁੱਤ ਮੂੰਹੋਂ ਝੱਗ ਸੁੱਟਦਾ ਉਹ ਘਰੇ ਵੜਿਆ। ਬਾਵੀ ਦਾ ਦਿਲ ਉਹਨੂੰ ਦੇਖ ਕੇ ਦਹਿਲ ਗਿਆ। ਉਹ ਠਠੰਬਰ ਗਈ। ਕਿਸੇ ਅਣਹੋਣੀ ਤੋਂ ਡਰਦੀ ਉਹ ਵਾਹਿਗੁਰੂ ਵਾਹਿਗੁਰੂ ਕਰੀ ਜਾ ਰਹੀ ਸੀ। ਆਤੂ ਨੇ ਫਿਰ ਉਹੀ ਜੰਗਲੀ ਵਤੀਰਾ ਅਪਣਾਇਆ। ਅੰਦਰੋਂ ਪਾਲੀ ਨੂੰ ਵਾਲਾਂ ਤੋਂ ਫੜ ਕੇ ਘੜੀਸਦਾ ਹੋਇਆ ਬਾਹਰ ਲੈ ਆਇਆ। ਉਹ ਹੈਵਾਨ ਬਣ ਗਿਆ ਸੀ। ਆਤਮਾ ਲੁਹਣ ਵਾਲੇ ਭੈੜੇ ਬੋਲ ਬੋਲਦਾ, ਸੋਟਾ ਫੜ ਕੇ ਜਿੱਥੇ ਵੱਜਦਾ ਮਾਰੀ ਗਿਆ। ਬਾਵੀ ਤੇ ਸਾਧੂ ਦੀ ਹਾਲ ਪਾਰਿਆਂ ਦਾ ਵੀ ਵਹਿਸ਼ੀ ਉੱਪਰ ਕੋਈ ਅਸਰ ਨਹੀਂ ਸੀ ਹੋਇਆ। ਉਹਨਾਂ ਦੀ ਕੋਈ ਪੇਸ਼ ਨਾ ਗਈ। ਜਦੋਂ ਮਾਰ-ਮਾਰ ਥੱਕ ਗਿਆ ਤਾਂ ਧਰਤੀ ਤੇ ਡਿੱਗੀ ਪਈ ਨੂੰ ਪਾਲੀ ਨੇ ਖਿੱਚ ਕੇ ਮੰਜੇ ਦੇ ਪਾਵੇ ਹੇਠ ਉਹਦੇ ਹੱਥ ਦੇ ਕੇ ਦਰਿੰਦਾ ਉੱਪਰ ਆਪ ਬੈਠ ਗਿਆ। ਦਰਦ ਨਾਲ ਕਰਾਉਂਦੀ, ਚੀਕਦੀ ਚਿੱਲਾਉਂਦੀ ਪਾਲੀ ਬੇਹੋਸ਼ ਹੋ ਗਈ। ਫਿਰ ਆਪ ਵੀ ਹੱਫ ਕੇ ਅੰਦਰ ਜਾ ਸੁੱਤਾ। ਬਾਵੀ ਤੇ ਸਾਧੂ ਨੇ ਮੂੰਹ ਤੇ ਪਾਣੀ ਦੇ ਛਿੱਟੇ ਮਾਰੇ। ਪਾਲੀ ਨੂੰ ਕੁਝ ਹੋਸ਼ ਆਈ। ਬਾਵੀ ਤੋਂ ਆਪਣੇ ਬੇਕਿਰਕ ਪੁੱਤ ਹੱਥੋਂ ਨੂੰਹ ਦਾ ਇਹ ਹਾਲ ਦੇਖ ਨਹੀਂ ਸੀ ਹੁੰਦਾ। ਸਾਰੀ ਰਾਤ ਜਾਗ ਕੇ ਉਹ ਨੂੰਹ ਦੇ ਜ਼ਖਮਾਂ ਤੇ ਟਕੋਰ ਕਰਦੀ ਰਹੀ, ਉਹਨੂੰ ਘੁੱਟਦੀ ਰਹੀ। ਉਸ ਰਾਤ ਉਹਨੇ ਕਈ ਵਾਰੀ ਪਾਲੀ ਨੂੰ ਕਾਲਜੇ ਲਾਇਆ।
ਇੱਕ ਮਿੰਟ ਵੀ ਨੂੰਹ ਸੱਸ ਨੇ ਸੌ ਕੇ ਨਹੀਂ ਸੀ ਦੇਖਿਆ। ਪਾਲੀ ਦੇ ਸਰੀਰ 'ਚ ਚਿੱਸਾਂ ਪੈ ਰਹੀਆਂ ਸਨ। ਸੱਟਾਂ ਨਾਲ ਪਿੰਜੀ ਪਈ ਉਹ ਸਾਰੀ ਰਾਤ ਤੜਫਦੀ, ਫੱਟਣ ਸੱਪ ਵਾਂਗ ਮੇਲਦੀ ਰਹੀ। ਬਾਵੀ ਤੜਕੇ ਦੀ ਚਾਹ ਪਾਣੀ ਪੀਤੇ ਬਗੈਰ ਹੀ ਘਰੋਂ ਖਿਸਕ ਗਈ। ਸਿੱਧੀ ਥਾਣੇ ਪਹੁੰਚੀ। ਸਾਰਾ ਹਾਲ ਬਿਆਨ ਕਰਕੇ ਪੁਲਿਸ ਦੀ ਗੱਡੀ 'ਚ ਬੈਠ ਕੇ ਨਾਲ ਹੀ ਪਰਤ ਆਈ। ਪੁਲਿਸ ਵਾਲਿਆਂ ਨੇ ਪਾਲੀ ਦਾ ਹਾਲ ਦੇਖਿਆ ਤਾਂ ਰਿਪੋਰਟ ਲਿਖ ਲਈ। ਆਤੂ, ਜੋ ਬੜੇ ਆਰਾਮ ਨਾਲ ਘੋੜੇ ਵੇਚ ਕੇ ਸੁੱਤਾ ਸੀ, ਉਹਨੂੰ ਜਗਾਇਆ, ਕਾਰ 'ਚ ਲੱਦ ਲਿਆ। ਉਹਨੂੰ ਸਮਝ ਨਹੀਂ ਸੀ ਆ ਰਹੀ ਇਹ ਸਭ ਕੀ ਹੋ ਰਿਹਾ। ਉਹ ਕਦੇ ਆਪਣੀ ਮਾਂ ਵੱਲ ਤੱਕ ਰਿਹਾ ਸੀ, ਕਦੇ ਪਾਲੀ ਵੱਲ। ਪਰ ਬਾਵੀ ਨੇ ਬੜੇ ਹੌਸਲੇ ਨਾਲ ਅੱਗੇ ਹੋ ਕੇ ਉਹਨੂੰ ਸਮਝਾਤਾ, ਪੁੱਤਰਾ, ਇਹ ਪਾਪ ਵੀ ਇੱਕ ਦਿਨ ਮੈਥੋਂ ਹੀ ਹੋਇਆ ਸੀ ਤੇ ਅੱਜ ਪੁੰਨ ਵੀ ਮੈਂ ਹੀ ਕਰ ਰਹੀ ਹਾਂ। ਤੇ ਨਾਲ ਹੀ ਥਾਣੇਦਾਰ ਨੂੰ ਵੀ ਕਹਿ ਰਹੀ ਸੀ, ਲੈ ਜਾਓ ਇਹਨੂੰ ਮੇਰੀ ਅੱਖਾਂ ਤੋਂ ਦੂਰ, ਇਹ ਇਸੇ ਵਾਹੇ ਵਾਲਾ ਏ। ਆਤੂ ਹੱਥਕੜੀ 'ਚ ਬੱਧਾ ਪੁਲਿਸ ਦੇ ਪਿੱਛੇ-ਪਿੱਛੇ ਤੁਰ ਪਿਆ। ਥੋੜ੍ਹੇ ਦਿਨਾਂ ਵਿੱਚ ਬਾਵੀ ਨੇ ਪਿੰਡ ਦੇ ਮੋਹਤਬਾਰਾਂ ਨੂੰ ਨਾਲ ਲੈ ਕੇ ਤਲਾਕ ਦੇ ਕਾਗਜ਼ ਤਿਆਰ ਕਰਵਾ ਲਏ। ਪਾਲੀ ਨੂੰ ਆਤੂ ਦੀ ਕੈਦ 'ਚੋਂ ਆਜ਼ਾਦ ਕਰਵਾ ਕੇ ਆਪ ਨਾਲ ਜਾ ਕੇ ਉਹਨੂੰ ਉਹਦੇ ਪਿੰਡ ਫੱਤੂਵਾਲ ਛੱਡ ਆਈ। ਪਰ ਪਾਲੀ ਤੋਂ ਦੂਰ ਹੋਣ ਦਾ ਸਦਮਾ ਬਾਵੀ ਤੋਂ ਬਰਦਾਸ਼ਤ ਨਹੀਂ ਸੀ ਹੋਇਆ। ਉਹਦੇ ਦਿਮਾਗ ਤੇ ਡੂੰਘਾ ਅਸਰ ਹੋ ਗਿਆ। ਉਹ ਦਿਨ ਰਾਤ ਪਾਲੀ ਨੂੰ ਯਾਦ ਕਰਦੀ ਰਹਿੰਦੀ। ਸੋਚ-ਸੋਚ ਕੇ ਉਹਦੇ ਦਿਮਾਗ ਦਾ ਸੰਤੁਲਨ ਵਿਗੜ ਗਿਆ। ਅੱਜ ਜਦੋਂ ਬਿੰਦਰ, ਜੋ ਕਿ ਬਾਵੀ ਦੇ ਪਿੰਡ ਦਾ ਇੱਕ ਮੁੰਡਾ ਸੀ, ਉਹਨੂੰ ਉਹਦੀ ਮੌਤ ਦੀ ਖਬਰ ਮਿਲੀ ਤਾਂ ਉਹ ਰਹਿ ਰਹਿ ਕੇ ਆਪਣੇ ਤੇ ਗੁੱਸਾ ਕਰ ਰਿਹਾ ਸੀ। ਉਹ ਯਾਦਾਂ ਦੀ ਢੇਰੀ ਫਰੋਲ ਬੈਠਾ। ਬਚਪਨ 'ਚ ਜਦੋਂ ਉਹ ਬਾਵੀ ਨੂੰ ਪਾਲੀ ਦੇ ਗਮ 'ਚ ਝੱਲੀ ਹੋਈ ਉਹਨੂੰ ਚੇਤੇ ਕਰਕੇ ਉਹਦਾ ਨਾਮ ਲੈ ਕੇ ਆਵਾਜ਼ਾਂ ਮਾਰਦੀ ਰਹਿੰਦੀ ਸੀ, ਤਾਂ ਕਿਵੇਂ ਬਿੰਦਰ ਤੇ ਉਹਦੀ ਛੋਟੀ ਭੈਣ ਤੇਜੀ ਬਾਵੀ ਦੇ ਮਾਨਸਿਕ ਦਰਦ ਨੂੰ ਨਾ ਸਮਝਦਿਆਂ ਹੋਇਆਂ ਕਿਵੇਂ ਉਹਦੇ ਤੇ ਹੱਸਦੇ ਸੀ, ਉਹਦਾ ਮਜ਼ਾਕ ਉਡਾਉਂਦੇ ਸੀ। ਉਹ ਬਾਵੀ ਦੇ ਹੱਥ ਕਾਗਜ਼ ਫੜਾ ਦਿੰਦੀਆਂ ਤੇ ਬਾਵੀ ਕਾਗਜ਼ ਨੂੰ ਮਰੋੜ ਕੇ ਰੋਲ ਜਿਹਾ ਬਣਾ ਕੇ ਪਾਲੀ ਨੂੰ ਟੈਲੀਫੋਨ ਕਰਕੇ ਆਵਾਜ਼ਾਂ ਦਿੰਦੀ, ਪਾਲੀ, ਪਾਲੀ ਪੁੱਤ, ਮੈਨੂੰ ਇੱਕ ਵਾਰੀ ਮਿਲ ਜਾ, ਮੇਰੀ ਧੀ ਬਣ ਕੇ ਮਿਲ ਜਾ ਮੈਨੂੰ ਆ ਕੇ। ਹਾੜੇ ਕੱਢਦੀ ਬਾਵੀ ਕਦੇ ਹੱਸਣ ਲੱਗ ਜਾਂਦੀ, ਕਦੇ ਰੋ ਪੈਂਦੀ। ਬਿੰਦਰ ਨੂੰ ਅੱਜ ਬਾਵੀ ਦੇ ਸੀਨੇ 'ਚ ਪਾਲੇ ਹੋਏ ਦਰਦ, ਜਿਹਨੂੰ ਉਹ ਨਾਲ ਹੀ ਲੈ ਗਈ, ਤੇ ਕਦੇ ਕੀਤੇ ਪੁੰਨ ਦਾ ਖਿਆਲ ਆਈ ਜਾ ਰਿਹਾ ਸੀ। ਕਾਸ਼ ਹਰ ਸੱਸ ਬਾਵੀ ਵਰਗੀ ਹੁੰਦੀ ਤਾਂ ਅੱਜ ਕੋਈ ਵੀ ਧੀ ਭੈਣ ਸ਼ਾਇਦ ਦੁਖੀ ਨਾ ਹੁੰਦੀ। ਸੋ ਦੋਸਤੋ, ਤੁਸੀਂ ਸੁਣ ਰਹੇ ਸੀ Punjabi Awaz Khaniyan। ਤੁਹਾਨੂੰ ਅੱਜ ਦੀ ਕਹਾਣੀ ਕਿਵੇਂ ਦੀ ਲੱਗੀ ਜੀ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਜੀ ਇੱਕ ਨਵੀਂ ਕਹਾਣੀ ਦੇ ਨਾਲ। ਧੰਨਵਾਦ।